ਹਜ਼ਾਰ ਹਜ਼ਾਰ, ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਵਾਲੀਆਂ ਆਈਟਮਾਂ ਨੇ ਜਿਹੜੀਆਂ ਬਹੁਤ ਘੱਟ ਰੇਟ 'ਚ ਕਰਤੀਆਂ। ਜੇਕਰ ਗੱਲ ਕਰੀਏ ਕਰੋਕਰੀ ਦੀ ਤਾਂ ਇਹ ਸੈੱਟ ਤੁਹਾਨੂੰ ਇੱਥੇ ਮਿਲੇਗਾ ਸਿਰਫ ਤੇ ਸਿਰਫ ਦੋ ਸੌ ਨੜਿਨਵੇਂ ਰੁਪਏ ਦੇ ਵਿੱਚ। ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਹ ਆਈਟਮ ਆ ਗਈ, ਪੂਰੀ ਬ੍ਰਾਂਡਡ ਕੰਪਨੀ, ਦੋ ਸੌ ਨੜਿਨਵੇਂ ਰੁਪਏ ਦੇ ਵਿੱਚ। ਇਸ ਤੋਂ ਇਲਾਵਾ ਸੂਪ ਸੈੱਟ ਦੀ ਗੱਲ ਕਰ ਲਓ, ਸੂਪ ਸੈੱਟ ਆ ਗਈ ਤਿੰਨ ਸੌ ਨੜਿਨਵੇਂ ਰੁਪਏ ਦੇ ਵਿੱਚ। ਇਸ ਤੋਂ ਬਾਅਦ ਚਾਹ ਵਾਲੇ ਕੱਪ ਦੀ ਗੱਲ ਕਰ ਲਓ, ਨਾਲ ਕੇਟਲ ਹੈਗੀ, ਤਿੰਨ ਸੌ ਨੜਿਨਵੇਂ ਰੁਪਏ ਦੇ ਵਿੱਚ ਐਮ ਆਰ ਪੀ ਵਾਲਾ। ਇਸ ਤੋਂ ਇਲਾਵਾ ਹੋਰ ਦੇਖ ਲਓ, ਆਹ ਕਰੋਕਰੀ ਸੈੱਟ ਆ ਗਿਆ, ਇਹ ਵੀ ਤੁਹਾਨੂੰ ਮਿਲੂਗਾ ਤਿੰਨ ਸੌ ਨੜਿਨਵੇਂ ਰੁਪਏ ਦੇ ਵਿੱਚ। ਇਸ ਤੋਂ ਬਾਅਦ ਚਾਹ ਸੈੱਟ ਵਾਲੀ ਪੂਰੀ ਟਰੇ ਆ ਗਈ, ਜਿਹੜੀ ਘਰਾਂ ਦੇ ਵਿੱਚ ਪੂਰੀ ਜਚੂਗੀ ਤੇ ਮਹਿਮਾਨ ਵੀ ਪੁੱਛਣਗੇ ਕਿੱਥੋਂ ਲੈ ਕੇ ਆਏ ਹੋ। ਇਹ ਤੁਹਾਨੂੰ ਮਿਲੂਗੀ ਸਿਰਫ ਤੇ ਸਿਰਫ ਚਾਰ ਸੌ ਨੜਿਨਵੇਂ ਰੁਪਏ ਦੇ ਵਿੱਚ। ਇਸ ਤੋਂ ਇਲਾਵਾ ਇਸ ਤਰ੍ਹਾਂ ਦੀਆਂ ਆ ਗਈ ਡਰਾਈ ਫਰੂਟ ਟਰੇ ਆ ਗਈ ਸਾਢੇ ਚਾਰ ਸੌ ਰੁਪਏ ਦੇ ਵਿੱਚ। ਇਸ ਤੋਂ ਤੁਹਾਨੂੰ ਵੱਖ-ਵੱਖ ਕਲਰਸ ਨੇ ਜਿਹੜੇ ਉਹ ਤੁਹਾਨੂੰ ਮਿਲ ਜਾਣਗੇ। ਇਸ ਤੋਂ ਇਲਾਵਾ ਜਿਹੜਾ ਸੈੱਟ ਪੰਦਰਾਂ ਪੰਦਰਾਂ ਸੌ, ਬਾਰਾਂ ਬਾਰਾਂ ਸੌ ਦਾ ਗਲਾਸ ਸੈੱਟ ਮਿਲਦਾ ਸੀ, ਇਹ ਤੁਹਾਨੂੰ ਮਿਲੂਗਾ ਸਿਰਫ ਤੇ ਸਿਰਫ ਚਾਰ ਸੌ ਨੜਿਨਵੇਂ ਰੁਪਏ ਦੇ ਵਿੱਚ। ਲਓ ਜੀ, ਸਟੋਰ ਕਲੀਅਰ ਕਰ ਰਹੇ ਨੇ, ਸਟੋਰ ਖਾਲੀ ਕਰ ਰਹੇ ਨੇ। ਆਰ ਐਸ ਐਂਟਰਪ੍ਰਾਈਜ਼ ਨੇੜੇ ਡਾਕਟਰ ਪ੍ਰਦੀਪ ਹੱਡੀਆਂ ਦਾ ਹਸਪਤਾਲ, ਪੰਜਾਬ ਆਈਟੀਆਈ ਦੇ ਬਿਲਕੁਲ ਸਾਹਮਣੇ, ਹੰਡਿਆਇਆ ਰੋਡ, ਬਰਨਾਲਾ। ਟੀਵੀ ਸਕਰੀਨ ਤੇ ਨੰਬਰ ਚੱਲ ਰਿਹਾ, ਜਲਦ ਤੋਂ ਜਲਦ ਸੰਪਰਕ ਕਰਕੇ ਪਹੁੰਚ ਜਾਓ ਆਰ ਐਸ ਐਂਟਰਪ੍ਰਾਈਜ਼ ਬਰਨਾਲਾ।